ਮੇਰੀ ਸੁਣੋ ਗੱਲ, ਇਹਦੇ ਕੋਲ ਤਾਂ 2 ਕਿੱਲੇ ਹੀ ਆ ਨਾ, ਤੇ ਲਵਲੀ ਕੋ 2 ਕਿੱਲੇ ਇੱਥੋਂ ਆਉਣੇ ਆ, ਤਿੰਨ ਉਹਨੂੰ ਸਹੁਰਿਆਂ ਤੋਂ ਆ ਜਾਣੇ ਆ, ਨੌਕਰੀ ਵੀ ਉਹਨੂੰ ਮਿਲ ਜਾਣੀ ਆ। ਇਹਨੇ ਤਾਂ ਸਾਰੀ ਉਮਰ ਰੋਂਦੇ ਹੀ ਰਹਿਣਾ ਵਾ। ਹੁਣ ਠੇਕਾ ਨਹੀਂ ਦੇਣ ਡਿਆ ਤੇ ਭਲਕੇ ਮੰਨ ਲਓ ਜੇ ਸਾਨੂੰ ਠੇਕੇ ਤੇ ਦੇਣੀ ਪਈ ਤਾਂ ਸਾਨੂੰ ਇਹਨੇ ਠੇਕਾ ਕਿੱਥੋਂ ਦੇਣਾ ਵਾ? ਫੇਰ ਲੋਕਾਂ ਨੇ ਪਤਾ ਕੀ ਕਹਿਣਾ, ਮਾਂ ਪਿਓ ਹੀ ਜੇ ਨਾ ਵੀ ਠੇਕਾ ਲੈਂਦੇ ਤੇ ਆਖਰ ਕਿੱਧਰ ਦੀ ਆ ਚੱਲੀ ਸੀ।
ਮੰਮੀ ਜੀ, ਅਸੀਂ ਪੈਲੀ ਛੱਡ ਹੀ ਦਿੰਨੇ ਆ। ਭੈਣ ਭਰਾ ਕਿਉਂ ਇਕੱਠੇ ਕਰਕੇ ਕਲੇਸ਼ ਪਾਉਣਾ ਵਾ?
ਮੈਨੂੰ ਇਹ ਦੱਸੋ ਵੀ ਮੇਰੀ ਹੁਣ ਇਹਦੇ ਵਿੱਚ ਕੀ ਗਲਤੀ ਆ?
ਯਾਰ ਮੇਰੀ ਗੱਲ ਸੁਣ, ਤੂੰ ਮੰਮੀ ਨੂੰ ਕਰ ਫੋਨ, ਠੀਕ ਆ ਨਾ? ਉਹਨੂੰ ਕਹਿ ਡੈਡੀ ਨੇ ਕੱਲ ਹੀ ਫੋਨ ਕੀਤਾ ਇਹਨੂੰ।
ਆ ਲਵਲੀ ਕਿੱਧਰ ਆ ਗਿਆ?
ਜੋਬਨ ਕੀ ਡਿਆ ਕਰਨ?
ਉਹ ਯਾਰ ਕਰਨਾ ਕੀ ਆ, ਕਣਕ ਨੂੰ ਲਾਇਆ ਸੀ ਪਾਣੀ ਤੇ ਬੱਤੀ ਬੰਦ ਹੋ ਗਈ ਆ, ਤੇ ਹੁਣ ਵੇਖਣ ਡਿਆ ਵੀ ਕਿੱਦਾਂ ਕਰੀਏ।
ਆਹੋ। ਅੱਛਾ ਅੱਛਾ, ਬੱਤੀ ਤੇ ਬੰਦ ਹੋ ਗਈ ਸੱਚ ਹੁਣ। ਹੂੰ। ਠੀਕ ਆ, ਤੇ ਉਹ ਮੇਰੇ ਵਾਲੀ ਨੂੰ ਲਾਤਾ ਵਾ?
ਆਹੋ ਲਾਇਆ ਸਾਰੇ ਹੀ, ਬਹੁਤਾ ਤਾਂ ਲੱਗ ਗਿਆ, ਥੋੜਾ ਜਿਹਾ ਥਾਂ ਰਹਿ ਗਿਆ ਵਾ।
ਅੱਛਾ ਅੱਛਾ। ਉਹ ਮੈਂ ਤਾਂ ਹੀ ਯਾਰ ਬੰਬੀ ਤੇ ਆ ਗਿਆ, ਮੈਂ ਘਰ ਫੇਰ ਬੁੜੀਆਂ ਰੌਲਾ ਪਾਉਂਦੀਆਂ ਵਾਂ।
ਕਿਉਂ, ਕੀ ਗੱਲ ਹੋਈ?
ਉਹ ਗੱਲ ਕੀ ਹੋਣੀ ਆ, ਤੈਨੂੰ ਪਤਾ ਹੀ ਆ ਬੁੜੀਆਂ ਦੇ ਕੰਮ। ਉਹ ਠੇਕੇ ਤੇ ਹੁਣ ਤੈਨੂੰ ਦੇਤੀ ਆ ਪੈਲੀ, ਤੇ ਉਹ ਰੁਪਿੰਦਰ ਕਹਿਣ ਡਈ ਆਣ ਕੇ ਵੀ ਮਤਲਬ ਪੈਸੇ ਧੇਲੇ ਲੋੜ ਵਾ, ਵੀ ਠੇਕਾ ਸਾਨੂੰ ਅਗੇਤਾ ਦੇ ਦੇ ਫਸਲ ਤੋਂ।
ਹੂੰ। ਅੱਛਾ, ਠੇਕਾ ਅਗੇਤਾ ਚਾਹੀਦਾ?
ਆਹੋ।
ਤੇ ਯਾਰ ਮੈਂ ਪੈਸੇ ਕਿੱਥੋਂ ਦੇਣੇ ਆ?
ਉਹ ਯਾਰ ਚੱਲ ਫੇਰ ਕੀ ਆ, ਫਸਲ ਹੁਣ ਨਿਕਲ ਹੀ ਆਉਣੀ ਆ।
ਹੁਣ ਦੋਵਾਂ ਪੈਲੀਆਂ ਦਾ ਠੇਕਾ ਤੇ ਮੈਂ ਇਕੱਠਾ ਦੇ ਕੇ ਤੇ ਮੈਂ ਮੁੜ ਕੇ ਕਿੱਥੇ ਜਾਣਾ ਵਾ? ਹੁਣ ਜਿਹੜੇ ਪੈਸੇ ਸੀ ਘਰ, ਉਹ ਵੀ ਹੁਣ ਵੰਡਦੇ ਸੀ ਤਿੰਨਾਂ ਹਿੱਸਿਆਂ 'ਚ, ਤੇ ਮੁੜ ਕੇ ਮੈਂ ਜੇ ਕੁੜੀ ਦੀ ਐਡਮਿਸ਼ਨ ਕਰਾਉਣੀ, ਕਈ ਕੁਛ ਕਰਨਾ।
ਹੂੰ। ਉਹ ਚੱਲ ਕੋਈ ਗੱਲ ਨਹੀਂ, ਬਾਪੂ ਤੇਰੇ ਵੱਲ ਹੀ ਆ।
ਉਹ ਬਾਪੂ ਦੀ ਵੀ ਜਾਣਦੇ ਗੱਲਾਂ, ਬਾਪੂ ਦਾ ਕੀ ਪਤਾ ਕਿੱਧਰ ਵਾ ਕਿੱਧਰ ਨਹੀਂ। ਤੇ ਜੇ ਬਾਪੂ ਕੋਲ ਲਊਂਗਾ ਵੀ ਤੇ ਬਾਪੂ ਨੂੰ ਵੀ ਦੇਣੇ ਪੈਣੇ ਆ।
ਉਹ ਚੱਲ ਉਹਨਾਂ ਨਾਲ ਤਾਂ ਬਾਅਦ ਚੋਂ ਕਰਦੇ ਰਹੀਂ, ਸਾਡੇ ਨਾਲ ਨਹੀਂ ਨਾ ਉਹਨਾਂ ਨੇ ਕਰਨਾ। ਸਾਨੂੰ ਲੋੜ ਵਾ ਥੋੜੀ ਜਿਹੀ, ਜਿੱਥੇ ਨੌਕਰੀ ਮਿਲਦੀ ਆ ਉੱਥੇ ਦੇਣੇ ਪੈਣੇ ਆ ਥੋੜੇ ਜਿਹੇ।
ਉਹ ਯਾਰ ਗੱਲ ਇਦਾਂ ਵਾ ਵੀ ਅਜੇ ਤੇ ਮੇਰੇ ਕੋਲ ਗੁੰਜਾਇਸ਼ ਨਹੀਂ ਉਹ ਲਵਲੀ ਹੈਗੀ, ਤੇ ਜੇ ਤੈਨੂੰ ਚਾਹੀਦਾ ਵਾ ਨਾ ਠੇਕਾ ਤੇ ਤੂੰ ਮੇਰਾ ਵੀਰ ਹੋਰ ਕਿਸੇ ਨੂੰ ਪੁੱਛ ਲੈ, ਫਿਰ ਮੇਰਾ ਕੰਮ ਔਖਾ ਹੋ ਜਾਣਾ ਵਾ।
ਉਹ ਯਾਰ ਹੋਰ ਕਿਹਨੂੰ ਕੱਲ ਹੀ ਪੁੱਛਣਾ ਵਾ, ਸਭ ਕੁਝ ਤੁਹਾਨੂੰ ਦਿੱਤਾ ਰੱਬ ਨੇ।
ਉਹ ਦਿੱਤਾ ਤਾਂ ਹੈਗਾ, ਪਰ ਇਦਾਂ ਘਰਾਂ ਵਰਗੇ ਘਰ ਹੀ ਆ। ਫਿਰ ਹੁਣ ਜੇ ਤੈਨੂੰ ਮਜਬੂਰੀ ਆ ਤੇ ਮੈਨੂੰ ਵੀ ਹੈਗੀ ਆ।
ਉਹ ਚੱਲ ਇੱਕ ਵਾਰੀ ਤੇ ਬਾਪੂ ਨੂੰ ਪੁੱਛ ਕੇ ਵੇਖ, ਕੀ ਪਤਾ ਤੇਰੀ ਕਰਦੇ ਮਦਦ। ਉਹਨੇ ਕਿਹੜਾ ਹੁਣ ਜਾ ਕੇ ਕੁੜੀਆਂ ਨੂੰ ਦਾਜ ਦੇਣਾ।
ਯਾਰ ਪਤਾ ਗੱਲ ਕੀ ਆ, ਜੇ ਬਾਪੂ ਇੰਨੀ ਸੋਚਦਾ ਹੁੰਦਾ ਨਾ ਮਾਲਕ, ਤੇ ਉਹਨੇ ਆਪਣਾ ਹਿੱਸਾ ਜ਼ਰੂਰ ਰੱਖਣਾ ਸੀਗਾ।
ਹੂੰ।
ਠੀਕ ਆ, ਮੈਂ ਨੀ ਗਾ ਪੁੱਛਣਾ, ਤੂੰ ਮੇਰਾ ਵੀਰ ਵੇਖ ਲੈ, ਜੇ ਗੱਲ ਤੇਰੇ ਕੋਲ ਬਣਦੀ ਗੱਲ ਜਾਂ ਫਿਰ ਹੋਰ ਕਿਸੇ ਨੂੰ ਦੇ ਦੇ, ਮੇਰੇ ਕੋਲ ਠੇਕਾ ਨਹੀਂ ਹੋਈ ਦਿੱਤਾ ਜਾਣਾ। ਇਹ ਗੱਲ ਤੂੰ ਵੇਖ ਲੈ, ਸੋਚ ਲੈ।
ਲੈ ਦੱਸ, ਹੱਦ ਹੋਈ ਇਹਦੇ ਵਾਲੀ। ਠੇਕਾ ਨਾ ਅੱਧਾ ਦਿੱਤਾ ਈ ਉਹ ਨਾ ਪੂਰਾ, ਇਹ ਮੇਰੇ ਕੋਲ ਹਜੇ ਨਹੀਂ ਦਿੱਤਾ ਜਾਣਾ। ਇਹਦਾ ਮਤਲਬ ਵੀ ਫਸਲਾਂ ਖਾਣੀਆਂ ਵਾ, ਠੇਕਾ ਨਹੀਂ ਦੇਣਾ। ਰੁਪਿੰਦਰ ਦੀ ਗੱਲ ਸਹੀ ਹੈ। ਇਹਨਾਂ ਮੁੜ ਕੇ ਕਹਿਣਾ ਸਾਡੀ ਕੁੜੀ ਦੇ ਲੱਗ ਗਏ ਆ, ਸਕੂਲੇ ਲੱਗ ਗਏ ਆ, ਐਉਂ ਆ ਜਾਉਂ ਆ। ਬਾਪੂ ਨੂੰ ਮੈਂ ਸਿੱਧੀ ਗੱਲ ਕਰਨਾ ਵੀ ਠੇਕਾ ਨਹੀਂ ਦੇਣ ਡਿਆ ਤੇ ਮੈਂ ਹੋਰ ਕਿਹਨੂੰ ਦੇ ਦੇਣ ਲੱਗਾ।
ਇੱਥੇ ਉੱਪਰ ਠੰਡ ਜੀ ਖਲੋਤੇ ਜੇ।
ਉਹ ਮੈਂ ਵੇਖਣ ਡਿਆ, ਥੱਲੇ ਦਿਲ ਨਹੀਂ ਲੱਗਣਾ, ਮੈਂ ਚੱਲ ਕੋਠੇ ਚੱਲ ਜਾਂਦੇ ਆ।
ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਉਹ ਲਵਲੀ ਆਇਆ ਸੀਗਾ ਮੇਰੇ ਵੱਲ, ਕਹਿਣ ਡਿਆ ਸੀਗਾ ਵੀ ਇਹ ਮੈਨੂੰ ਠੇਕਾ ਦੇ ਹੁਣੇ ਪੈਲੀ ਦਾ।
ਕੀ ਕਹਿੰਦਾ ਉਹ? ਅੱਛਾ ਅੱਛਾ।
ਮੈਂ ਕਿਹਾ ਵੀ ਇਹ ਤਾਂ ਫਸਲ ਪੈਲੀ 'ਚ ਵਾ, ਤੇ ਮੈਂ ਕਿਹਾ ਹੁਣ ਮੈਂ ਤੈਨੂੰ ਠੇਕਾ ਕਿੱਥੋਂ ਦੇ ਦਾਂ ਏਡੀ ਛੇਤੀ?
ਆਹੋ ਠੀਕ ਵਾ।
ਪਹਿਲਾਂ ਤਾਂ ਮੈਂ ਕਿਹਾ ਚੱਲ ਹਿਸਾਬ ਸਾਰਾ ਮੇਰੇ ਕੋਲ ਹੀਗਾ, ਤੇ ਪਹਿਲਾਂ ਕਿਹੜਾ ਤੂੰ ਪਹਿਲੀ ਮੈਂ ਕਿਹਾ ਠੇਕੇ ਦਿੰਦਾ ਸੀ ਮੈਨੂੰ, ਤੇ ਮੈਂ ਕਿਹਾ ਥੋੜਾ ਬਹੁਤਾ ਮੈਂ ਘਾਟਾ ਵਾਧਾ ਵੀ ਕਰ ਲੈਣਾ।
ਅੱਛਾ ਅੱਛਾ। ਹੂੰ।
ਤੇ ਮੈਂ ਕਿਹਾ ਹੁਣ ਮੇਰੇ ਕੋਲ ਪੈਸਾ ਪੂਹਾ ਕੋਈ ਵੀ ਹੈ ਨਹੀਂ ਭਰਾ, ਤੇ ਮੈਂ ਕਿਹਾ ਠੇਕਾ ਤੈਨੂੰ ਮੈਂ ਬਾਅਦ 'ਚ ਹੀ ਦੇਣਾ ਹੀ ਆ।
ਚੱਲ ਕੋਈ ਨਹੀਂ ਪੁੱਤ, ਇਦਾਂ ਕਰਦੇ ਆ, ਤੂੰ ਵੀ ਹੁਣ ਕੁੜੀ ਨੂੰ ਸਕੂਲ ਪਾਉਣਾ ਵਾ, ਖਰਚਾ ਤੇਰਾ ਵੀ ਹੈਗਾ ਵਾ, ਤੇ ਉਹਨੂੰ ਇਦਾਂ ਕਰ ਵੀ ਅੱਧਾ ਠੇਕਾ ਦੇ ਦੇ ਤੇ ਅੱਧਾ ਫਿਰ ਉਹਨੂੰ ਦੇ ਦਾਂਗੇ ਫਸਲ ਤੋਂ।
ਆਹੋ। ਉਹ ਡੈਡੀ ਮੈਂ ਤੇ ਤੁਹਾਡੇ ਕਹਿਣ ਤੇ ਪੈਲੀ ਲਈ ਆ ਉਹਦੀ ਠੇਕੇ ਤੇ, ਤੁਸੀਂ ਸਗੋਂ ਆਪ ਸਮਝਾਓ ਉਹਨੂੰ, ਕਹੋ ਰਹਿਣ ਦੇ ਐਰਕਾਂ ਦੀ ਵਾਰੀ, ਅਗਲੀ ਵਾਰੀ ਦੇ ਦੂੰਗਾ।
ਪਤਾ ਗੱਲ ਕੀ ਆ, ਉਹ ਆਪ ਤੇ ਮਾੜਾ ਮੋਟਾ ਮੰਨ ਜਾਊਗਾ ਤੇ ਉਹਦੀ ਘਰ ਦੀ ਤਾਂ ਤੈਨੂੰ ਪਤਾ ਹੀ ਹੈ ਸੁਭਾਅ ਦਾ।
ਆਹੋ ਇਹ ਵੀ ਗੱਲ ਹੈਗੀ ਆ।
ਤੇ ਤੂੰ ਅੱਧਾ ਠੇਕਾ ਦੇ ਦੇ।
ਚਲੋ ਫਿਰ ਉਹਨੂੰ ਕਹੋ ਮੈਂ ਵੀ ਹਫ਼ਤੇ ਤੱਕ ਦੇ ਦਿੰਦਾ ਵਾ, ਹਨਾ।
ਆਹ ਕੋਈ ਨਹੀਂ, ਕਰ ਲੈਨੇ ਇਹਦੇ ਨਾਲ।
ਮੈਨੂੰ ਆਹ ਥੋੜ੍ਹੀ ਐਡਮਿਸ਼ਨ ਕਰਾ ਲੈਣ ਦਿਓ ਕੁੜੀ ਦੀ, ਤੇ ਮੈਨੂੰ ਆਪਣਾ ਹਿਸਾਬ ਲਾ ਲੈਣ ਦਿਓ, ਤੇ ਫਿਰ ਜਾਂ ਜੇ ਨਹੀਂ ਹੋਣਗੇ ਤਾਂ ਮੈਂ ਕੋਈ ਨਹੀਂ ਫੜ ਕੇ ਕਿਸੇ ਕੋਲ ਦੇ ਦੂੰਗਾ।
ਚੱਲ ਜੇ ਖਲੋਣਾ ਪਊ ਮਹੀਨੇ ਦੋ ਮਹੀਨੇ ਦਾ ਆਪੇ ਖਲੋ ਜਾਊਗਾ ਫਿਰ, ਨਹੀਂ ਫੜ ਕੇ ਕੋ ਦੇਣੇ ਆ ਕਿਸੇ ਕੋ।
ਆਹ ਉਹਨੂੰ ਕਹੋ ਰੁਕ ਜਾ, ਹੁਣ ਇਹ ਨਹੀਂ ਵੀ ਅੱਜ ਕੱਲ੍ਹ 'ਚ ਨਹੀਂ ਉਹ ਮਿਲਣੇ, ਇਹਨੂੰ ਕਹੋ ਵੀ ਥੋੜਾ ਚਿਰ ਰੁਕ ਜਾ। ਫਿਰ ਇੱਕ ਗੱਲ ਮੈਂ ਹੋਰ ਕਰਨੀ ਸੀਗੀ ਵੀ ਹੁਣ ਵੇਖੋ ਵੀ ਪੈਲੀ ਤਾਂ ਹੁਣ ਅਸੀਂ ਤਿੰਨ ਭਿਆਲ ਵਾਂ, ਤਿੰਨਾਂ 'ਚ ਬਰਾਬਰ ਹੀ ਵੰਡੀ ਹਨਾ।
ਕੋਈ ਨਹੀਂ, ਖਿਲਾਰ ਲੈਨੇ ਇਹਨੂੰ। ਹਾਂਜੀ। ਤਿੰਨ ਹੋ ਗਏ। ਹਾਂ।
ਚਲੋ ਸਾਡੇ ਦੋਵਾਂ 'ਚ ਵੰਡੀ ਹੁੰਦੀ ਤਾਂ ਗੱਲ ਹੋਰ ਸੀ, ਤੇ ਚਲੋ ਤੁਹਾਡੇ ਵੀ 2 ਕਿੱਲੇ ਉਹ ਵੀ ਜ਼ਰੂਰੀ ਸੀ ਕੰਮ ਕਰਨ ਵਾਲਾ।
ਹੂੰ ਹੂੰ।
ਹੁਣ ਇਹ ਮੈਨੂੰ ਘਰ ਵੀ ਸੁਣਾਉਂਦਾ ਜੇ ਵੀ ਘਰ ਵੀ ਜੇ ਮੈਂ ਵੱਖਰਾ ਪਾਇਆ ਤੇ ਮੈਂ ਇਹ ਇੱਥੋਂ ਹਿੱਸਾ ਲੈਣਾ ਵਾ, ਤੇ ਇਹਦਾ ਕੀ ਪਤਾ ਇਹਨੇ ਜਾ ਕੇ ਸਹੁਰੇ ਰਹਿਣਾ ਕਿ ਇੱਥੇ ਰਹਿਣਾ।
ਕੀ ਕਹਿੰਦਾ?
ਤੇ ਹੁਣ ਇਹ ਆ ਗੱਲ ਵੀ ਜੇ ਘਰ ਦਾ ਕੱਲ ਨੂੰ ਵੰਡ ਹੋਈ ਨਾ ਤੇ ਫਿਰ ਤਿੰਨ ਹਿੱਸੇ ਹੋਣੇ ਜੇ, ਤੇ ਤੁਹਾਨੂੰ ਵੀ ਹਿੱਸਾ ਦੇਣਾ ਪੈਣਾ ਵਾ।
ਤੇ ਤਿੰਨ ਹੀ ਹਿੱਸੇ ਹੋਣੇ, ਜੇ ਪੈਲੀ ਦੇ ਤਿੰਨ ਹੋਏ ਤਾਂ ਘਰ ਦੇ ਵੀ ਤਿੰਨ ਹੀ ਹੋਣੇ ਆ।
ਆਹੋ ਉਹਦੇ ਨਹੀਂ ਨਾ ਮੰਨਣ ਚਾਹੁੰਦੀ ਇਹ ਗੱਲ।
ਕੋਈ ਗੱਲ ਨਹੀਂ, ਆਪੇ ਆਜੂ ਮੰਨਣ ਚ, ਸਮਝਾਉਂਗਾ ਨਾ ਵੀ ਜੇ ਪੈਲੀ ਦੇ ਹਿੱਸੇ ਤਿੰਨ ਵਾ ਤਾਂ ਘਰ ਦੇ ਵੀ ਤਿੰਨ ਹੀ ਬਣਨੇ ਆ।
ਆਹੋ ਤੁਸੀਂ ਆਪ ਕਰ ਲਿਓ ਗੱਲ। ਆਹੋ ਮੁੜ ਕੇ ਇਹ ਨਾ ਨਾ ਕਹੇ ਵੀ ਤੂੰ ਵੱਧ ਪੈਸੇ ਦੇ ਤੇ ਮੁੜ ਕੇ ਮੇਰੇ ਸਿਰ ਤੇ ਭਾਂਡੇ ਸਭ ਕੋ।
ਉਹ ਕੋਈ ਗੱਲ ਨਹੀਂ ਪੁੱਤ, ਇਹ ਸਾਰੀ ਗੱਲ ਅਸੀਂ ਆਪੇ ਕਰ ਲੈਣੀ ਆ।
ਹਾਂ, ਉਹ ਤਾਂ ਉਹਨੂੰ ਕਹੋ ਫਿਰ, ਕਹੋ ਮਹੀਨਾ ਕੁ ਰੁਕ ਜਾ ਤੇ ਮੈਂ ਦੇ ਦਿੰਦਾ ਪੈਸੇ।
ਕੋਈ ਨਹੀਂ, ਮੈਂ ਕਹਿ ਦਿੰਦਾ ਵਾ।
ਹੈਂ ਆਹ ਆਇਆ ਸੀ ਮੇਰੇ ਕੋਲ ਪੈਲੀ 'ਚ, ਮੈਂ ਕਿਹਾ ਦੱਸਦਾ ਤੁਹਾਨੂੰ।
ਆ ਕੋਈ ਨਹੀਂ, ਨਾਲੇ ਮੈਂ ਤੇਰੀ ਮਾਂ ਨੂੰ ਵੀ ਦੱਸਦਾ।
ਤੁਸੀਂ ਇੰਨੀ ਠੰਡ ਵਾ ਤੇ ਕੋਠੇ ਤੇ ਆਣ ਕੇ ਖਲੋਗੇ, ਕਿੱਦਾਂ ਹਵਾ ਫਰਲ ਫਰਲ ਵਗਣ ਡਈ ਆ?
ਰਮਨ ਥੱਲੇ ਮੰਜੇ ਤੇ ਵੀ ਲੰਮੇ ਪੈ ਪੈ ਅੱਕ ਜੀਦਾ ਵਾ, ਤੇ ਮੈਂ ਕਿਹਾ ਚੱਲ ਕੋਠੇ ਤੇ ਜਾਣਾ, ਤੇ ਉਧਰੋਂ ਆਪਣਾ ਜੋਬਨ ਆ ਗਿਆ।
ਹਾਂ, ਕੀ ਆਂਦਾ ਵਾ?
ਕਹਿੰਦਾ ਡੈਡੀ, ਉਹ ਕਹਿੰਦਾ ਮੈਨੂੰ ਨਗਦ ਚਾਹੀਦਾ ਵਾ ਸਾਰਾ ਹੀ ਠੇਕਾ,
ਅੱਛਾ।
ਤੇ ਤੁਹਾਨੂੰ ਪਤਾ ਹੀ ਆ ਵੀ ਮੈਂ ਹੁਣ ਕੁੜੀ ਸਕੂਲ ਪਾਉਣੀ ਆ ਤੇ ਮੇਰੇ ਕੋਲ ਇੰਨਾ ਦਿੱਤਾ ਨਹੀਂ ਜਾਣਾ, ਤੇ ਉਹ ਕਹਿੰਦਾ ਵੀ ਮੈਂ ਲੈਣਾ ਵੀ ਹੁਣੇ ਹੀ ਆ। ਮੈਂ ਕਿਹਾ ਵੀ ਚੱਲ ਤੂੰ ਏਦਾਂ ਕਰ, ਅੱਧਾ ਦੇ ਦੇ ਤੇ ਅੱਧਾ ਉਹਨੂੰ ਬਾਅਦ ਚ ਦੇ ਦੇ ਫਸਲ ਤੋਂ।
ਮੇਰੀ ਗੱਲ ਸੁਣੋ, ਹੁਣ ਜੋਬਨ ਵੀ ਤਾਂ ਮੂੰਹ 'ਚ ਮੱਛੀਆਂ ਮਾਰਨ ਡਿਆ ਵਾ ਨਾ, ਜਦੋਂ ਪੈਲੀ ਉਹਦੀ ਠੇਕੇ ਤੇ ਲਈ ਆ ਤੇ ਠੇਕਾ ਤੇ ਦੇਣਾ ਹੀ ਪੈਣਾ ਵਾ, ਤੇ ਦੇ ਦੇ ਠੇਕਾ ਉਹਨੂੰ ਤਾਂ ਗਲੋਂ ਲਾਵੇ। ਐਵੇਂ ਘੜੀ ਘੜੀ ਉਹ ਇਹਦੇ ਕੋਲ ਠੇਕਾ ਮੰਗਦਾ ਵਾ, ਇਹ ਕਦੀ ਅੱਜ ਦਿੰਨਾ ਵਾ, ਕਦੀ ਭਲਕੇ ਦਿੰਨਾ, ਦੇਣਾ ਹੀ ਪੈਣਾ ਵਾ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਉਹ ਕਹਿੰਦਾ ਹੁਣ ਮੈਂ ਕੁੜੀ ਸਕੂਲੇ ਪਾਉਣੀ ਆ, ਪੈਸਾ ਮੇਰੇ ਕੋਲ ਇੰਨੇ ਕਿੱਥੋਂ ਆਉਣੇ ਆ?
ਚੱਲ ਉਹ ਤੇ ਗੱਲ ਹੈਗੀ ਆ, ਪਰ ਜਦੋਂ ਪੈਲੀ ਵਾਹੀ ਅਗਲੇ ਠੇਕਾ ਪਹਿਲਾਂ ਮੰਗਦੇ ਆ। ਅਸੀਂ ਤੁਸੀਂ ਨਹੀਂ ਵਾਹੁੰਦੇ ਰਹੇ, ਠੇਕਾ ਪਹਿਲਾਂ ਹੀ ਦਿੰਦੇ ਰਹੇ ਆ।
ਉਹ ਚੱਲ ਵਾਹੁੰਦੇ ਸੀ ਉਦੋਂ ਗੱਲ ਹੋ ਰਹੀ ਹੈ, ਤੇ ਚੱਲ ਭਰਾ ਭਰਾ ਜੇ ਇੰਨਾ ਵੀ ਨਹੀਂ ਕਰ ਸਕਦਾ ਉਹ, ਤੇ ਇਹ ਤਾਂ ਕਿਹੜਾ ਕੋਈ ਨਿਆਣਾ ਵਾ।
ਅੱਜ ਕੱਲ ਤੇ ਖੂਨ ਸਫੈਦ ਹੋਏ ਆ, ਭਰਾ ਕਿੱਥੇ ਆ? ਭਰਾ ਹੀ ਤਾਂ ਮਾਰਦੇ ਆ, ਲਾਮ ਤੇ ਭਾਵੇਂ ਮਾਸਾ ਤਰਸ ਖਾ ਹੀ ਲੈਣ।
ਓਏ ਉਹ ਤੇ ਹੈ ਹੀ ਆ, ਤੇ ਫਿਰ ਹੁਣ ਇਹਨਾਂ ਦਾ ਕਿੱਦਾਂ ਕਰੀਏ?
ਕੋਈ ਨਹੀਂ, ਦੇ ਦਿੰਦਾ ਵਾ ਠੇਕਾ।
ਤੇ ਉਹ ਜੋਬਨ ਕਹਿੰਦਾ ਸੀ ਵੀ ਡੈਡੀ ਜੀ, ਜੇ ਆਪਣਾ ਪੈਲੀ ਤੁਸੀਂ ਵੰਡਤੀ ਆ, ਤਿੰਨੀ ਥਾਈਂ ਕੀਤੀ ਆ, ਤੇ ਜਿਹੜਾ ਉਹਨਾਂ ਹੁਣ ਅਸੀਂ ਘਰ ਦਾ ਮੁੱਲ ਪਾਉਣਾ ਵਾ ਤੇ ਇਹ ਵੀ ਤਿੰਨੀ ਥਾਈਂ ਹੋਣਾ ਵਾ।
ਹੈਂ, ਆਹੋ, ਮੇਰੀ ਗੱਲ ਸੁਣੋ, ਘਰ ਦਾ ਮੁੱਲ ਮੱਲ ਕੋਈ ਨਹੀਂ ਪੈਣਾ। ਘਰ ਬਣਾਇਆ ਵਾ ਅਸੀਂ, ਘਰ ਨੀ ਗਾ ਅਸੀਂ ਦੇਣਾ। ਤੇ ਕੱਲ ਨੂੰ ਦੂਜਾ ਘਰ ਬਣਾਉਣਗੇ ਨਾ, ਦੋਵੇਂ ਜਾਣੇ ਹਿੱਸਾ ਪਾਉਣਗੇ, ਅਸੀਂ ਉਹਦੇ ਵਿੱਚ ਹਿੱਸਾ ਨਹੀਂ ਪਾਉਣਾ, ਠੀਕ ਆ ਨਾ?
ਕਹਿੰਦਾ ਵੀ ਇਹ ਡੈਡੀ ਜੀ, ਤੁਸੀਂ ਤਾਂ ਇਹ ਪਤਾ ਹੀ ਆ ਤੁਹਾਨੂੰ, ਪੈਲੀ ਜਿਹੜੇ ਹਿਸਾਬ ਨਾਲ ਵੰਡੀ ਉਸੇ ਹਿਸਾਬ ਨਾਲ ਘਰ ਦਾ ਵੀ ਵੰਡ ਹੋਣੀ ਆ। ਮੇਰੇ ਹਿਸਾਬ ਨਾਲ ਸਾਰਾ ਕੰਮ ਹੀ ਇਹੋ ਕਰਨ ਡਿਆ ਵਾ।
ਤੁਸੀਂ ਰਹਿਣ ਦਿਓ, ਅਸੀਂ ਇਹਦੇ ਨਾਲ ਰਹਿਣਾ ਹੀ ਨਹੀਂਗਾ ਜੇ ਇਦਾਂ ਦੀਆਂ ਗੱਲਾਂ ਕਰਦਾ ਵਾ। ਤੇ ਮੇਰੀ ਸੁਣੋ ਗੱਲ, ਇਹਦੇ ਕੋਲ ਤਾਂ 2 ਕਿੱਲੇ ਹੀ ਆ ਨਾ, ਤੇ ਲਵਲੀ ਕੋ 2 ਕਿੱਲੇ ਇੱਥੋਂ ਆਉਣੇ ਆ, ਤਿੰਨ ਉਹਨੂੰ ਸਹੁਰਿਆਂ ਤੋਂ ਆ ਜਾਣੇ ਆ, ਨੌਕਰੀ ਵੀ ਉਹਨੂੰ ਮਿਲ ਜਾਣੀ ਆ। ਇਹਨੇ ਤਾਂ ਸਾਰੀ ਉਮਰ ਰੋਂਦੇ ਹੀ ਰਹਿਣਾ ਵਾ। ਹੁਣ ਠੇਕਾ ਨਹੀਂ ਦੇਣ ਡਿਆ ਤੇ ਭਲਕੇ ਮੰਨ ਲਓ ਜੇ ਸਾਨੂੰ ਠੇਕੇ ਤੇ ਦੇਣੀ ਪਈ ਤਾਂ ਸਾਨੂੰ ਇਹਨੇ ਠੇਕਾ ਕਿੱਥੋਂ ਦੇਣਾ ਵਾ? ਫੇਰ ਲੋਕਾਂ ਨੇ ਪਤਾ ਕੀ ਕਹਿਣਾ, ਮਾਂ ਪਿਓ ਹੀ ਜੇ ਨਾ ਵੀ ਠੇਕਾ ਲੈਂਦੇ ਤੇ ਆਖਰ ਕਿੱਧਰ ਦੀ ਆ ਚੱਲੀ ਸੀ। ਹੁਣ ਬੰਦਾ ਪੁੱਛੇ ਵੀ ਮਾਂ ਪਿਓ ਦਾ ਕੋਈ ਖਰਚਾ ਨਹੀਂਗਾ ਹੈਗਾ? 100 ਖਰਚੇ ਆ ਸਾਡੇ ਵੀ, ਰਿਸ਼ਤੇਦਾਰਾਂ ਦੇ ਜਾਣਾ, ਇਹਨਾਂ ਦੇ ਗਾੜੀ ਦਾ ਹੱਥ ਅੱਡਣੇ ਵੀ ਦਓ। ਤੇ ਜਿਹੜੇ ਹੁਣ ਨਹੀਂ ਸਾਡੀ ਬਾਤ ਪੁੱਛਣ ਡਏ, ਮੁੜ ਕੇ ਇਹਨਾਂ ਨੇ ਪੈਸਾ ਸਾਨੂੰ ਕਿੱਥੋਂ ਦੇਣਾ ਵਾ?
ਰਮਨ, ਜਿਹੜੀ ਇਹਨਾਂ ਦੀ ਸੋਚ ਆ ਨਾ ਦੋਵਾਂ ਭਰਾਵਾਂ ਦੀ, ਇਹਨਾਂ ਦਾ ਇਰਾਦਾ ਇਹ ਆ ਵੀ ਜਿਹੜੇ ਇਹਨਾਂ ਨੇ 2 ਕਿੱਲੇ ਆਪਣੇ ਕੱਢੇ ਆ ਨਾ, ਉਹ ਸਾਨੂੰ ਦੇ ਦੇਣ।
ਅਸੀਂ ਨਹੀਂ ਦੇਣੇ। ਇਹਨਾਂ ਨੂੰ ਕਹੋ ਵੀ ਜੇ ਤੁਸੀਂ ਹਾਂ ਕਹਿੰਦੇ ਨਾ ਵੀ ਹਿੱਸੇ ਹੁੱਸੇ ਪਾਉਣੇ ਆ, ਉਹ ਮਰਜ਼ੀ ਮੇਰੀ ਆ, ਮੈਂ ਤਾਂ 2-2 ਕਿੱਲੇ ਦੇਤੇ ਆ, ਤੇ ਜੇ ਨਹੀਂ ਨਾ ਤੇ ਮੈਂ ਤੁਹਾਨੂੰ ਕੱਖ ਵੀ ਨਹੀਂ ਜੇ ਦੇਣਾ। ਜਾਓ ਆਪਣੀ ਕਮਾਈ ਕਰੋ ਦੋਵੇਂ ਜਣੇ ਤੇ ਖਾਓ।
ਮੇਰਾ ਇਰਾਦਾ ਰਮਨ, ਜਿਹੜੀ ਆਪਣੀ ਜ਼ਮੀਨ ਵਾ ਨਾ, ਅਸੀਂ ਚੁੱਪ ਕਰਕੇ ਵਾਹੀ ਆਈਏ। ਜੇ ਤੇ ਉਹ ਜੋਬਨ ਦਿੰਦਾ ਇਹਨੂੰ ਠੇਕਾ ਤੇ ਠੀਕ ਆ, ਨਹੀਂ ਦਿੰਦਾ ਤੇ ਇਹਨੂੰ ਕਹਿੰਦੇ ਵੀ ਜਿੰਨੂੰ ਮਰਜ਼ੀ ਦੇ ਦੇ ਫਿਰ।
ਆਹੋ, ਇਹੋ ਕੰਮ ਹੀ ਹੋਣਾ ਵਾ।
ਹੁਣ ਇਹ ਤਾਂ ਕਹਿੰਦਾ ਵੀ ਬਿਲਕੁਲ ਦਵਾਂ ਵੀ ਕੁਛ ਨਾ। ਚੱਲ ਜੇ ਮੰਨਦਾ ਤੇ ਉਹਨੂੰ ਕਹਿ ਦਿੰਨੇ ਆ ਵੀ ਕਿਸ਼ਤਾਂ 'ਚ, 2 ਕਿਸ਼ਤਾਂ 'ਚ ਪੈਸੇ ਲੈ ਲਾ ਤੇ ਛੱਡ ਠਾਂ ਯਾਰ।
ਤੁਸੀਂ ਤੇ ਉਹੋ ਹੀ ਗੱਲਾਂ ਕਰਦੇ ਭੋਲੀਆਂ। ਲੋਕੀ ਠੇਕਾ ਪਹਿਲਾਂ ਲੈਂਦੇ ਆ, ਤੇ ਜੇ ਦੇ ਵੀ ਦਊ 2 ਕਿੱਲਿਆਂ ਦਾ ਠੇਕਾ ਤੇ ਆਖਰ ਆ ਚੱਲੀ ਆ, ਮੁੜ ਕੇ ਸਾਲ ਇੱਕ ਪੁੱਛਣਗੇ ਤਾਂ ਨਾ ਇਹਨੂੰ ਉਹ।
ਉਹ ਤੇ ਰੋਣ ਡਿਆ ਵਾ, ਕਹਿੰਦਾ ਮੈਂ ਕੁੜੀ ਸਕੂਲ ਪਾਉਣੀ ਆ, ਮੇਰੇ ਕੋਲ ਡੈਡੀ ਪੈਸੇ ਹੈ ਨਹੀਂ, ਤੁਹਾਨੂੰ ਵੀ ਪਤਾ ਹੀ ਆ।
ਇਹਦੀ ਸਾਰੀ ਉਮਰ ਰੋਂਦੇ ਦੀ ਲੰਘਣੀ ਆ, ਇਹਨੇ ਨਹੀਂ ਸੌਖੇ ਹੋਣਾ। ਮੈਂ ਤਾਂ ਕਿਹਾ ਸੀ ਇਹ ਚੰਗਾ ਵਾ, ਇਹਦੇ ਨਾਲ ਰਵਾਂਗੇ, ਪਰ ਇਹ ਉਹਦੇ ਨਾਲੋਂ ਵੀ ਗਾਂਹ ਦੀ ਚੀਜ਼ ਵਾ।
ਰਮਨ, ਗੱਲਾਂ ਸਾਰੀਆਂ ਇਹ ਛੇੜਦਾ ਵਾ।
ਉਹ ਭੋਲਾ ਵਾ, ਕੁਝ ਇਹ ਤੋਂ ਤੰਗੀ ਜਦੋਂ ਇਹ ਦਿੰਦਾ ਵਾ ਉਦੋਂ ਅੱਕ ਜਾਂਦਾ, ਕੋਹ ਉਹਦੀ ਘਰ ਦੀ ਉਹਨੂੰ ਸਿਖਾਉਂਦੀ ਆ, ਫਿਰ ਉਹ ਅੱਕ ਕੇ ਬੋਲਦਾ, ਨਹੀਂ ਤੇ ਇਦਾਂ ਦਾ ਹੈ ਨਹੀਂਗਾ ਲਵਲੀ ਓਦਾਂ।
ਓਏ ਇਹਨੇ ਹੁਣ ਪਹਿਲੋਂ ਵੀ ਘਰ ਪੈਲੀ ਦੀ ਵੰਡ ਦੀ ਵੀ ਇਹਨੇ ਗੱਲ ਕੀਤੀ ਆ, ਤੇ ਜੇ ਹੁਣ ਘਰ ਦੀ ਗੱਲ ਤਾਂ ਉਹ ਵੀ ਇਹੋ ਕਰਨ ਡਿਆ ਵਾ।
ਚੱਲ ਕਰਦਾ ਰਹਿਣ ਦੋ, ਸਿੱਧੀ ਉਹਨੂੰ ਸਾਫ਼ ਗੱਲ ਦੱਸ ਦਿਓ ਵੀ ਘਰ ਵਿੱਚੋਂ ਕੁਛ ਨਹੀਂ ਜੇ ਮਿਲਣਾ, ਰਹਿਣਾ ਤੇ ਰਹੀ ਜਾਓ। ਜੇ ਇੱਥੇ ਲਾਗੇ ਤੁਸੀਂ ਘਰ ਪਾਉਣਾ ਨਾ ਕੱਲ ਨੂੰ, ਉਹ ਦੋਵੇਂ ਭਰਾ ਹਿੱਸਾ ਪਾਓਗੇ। ਸਾਡੇ ਵੱਲੋਂ ਇੱਕ ਚਵਾਨੀ ਦੀ ਆਸ ਨਾ ਰੱਖਿਓ ਵੀ ਸਾਡਾ ਮਾਂ ਪਿਓ ਸਾਨੂੰ ਕੋਈ ਪੈਸਾ ਦਊ। ਸਾਰੀ ਉਮਰ ਅਸੀਂ ਬਥੇਰਾ ਬਣਾਇਆ ਵਾ, ਤੇ ਐਂਡ ਤੇ ਆਣ ਕੇ ਛਿੱਤਰ ਮਾਰਨ ਡਏ ਜੇ ਦੋਵੇਂ ਜਣੇ ਸਾਡੇ ਸਿਰ ਦੇ ਵਿੱਚ। ਨਾ ਤੂੰ ਸਾਡੀ ਸੁਣਦਾ ਤੇ ਨਾ ਉਹ ਸਾਡੀ ਸੁਣਦਾ।
ਦੋਵੇਂ ਰਮਨ ਜਨਾਨੀਆਂ ਮਗਰ ਲੱਗੇ, ਜਿੱਦਾਂ ਜਨਾਨੀਆਂ ਕਹੀ ਜਾਂਦੀਆਂ ਉਦਾਂ ਕਰੀ ਜਾਂਦੇ ਆ।
ਚੱਲ ਆਓਗਾ ਥੱਲੇ ਚੱਲੀਏ, ਇਹਨਾਂ ਦਾ ਇਹੋ ਹਾਲ ਹੀ ਰਹਿਣਾ। ਆਜੋ।
ਚਲੋ।
ਜੋਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ ਜੀ, ਰੋਟੀ ਬਣਾ ਕੇ ਫ੍ਰੀ ਹੋਈ ਸੀ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਮੇਰੀ ਧੀ ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹਾਂਜੀ।
ਗੱਲ ਤੇ ਮੈਂ ਤੇਰੇ ਨਾਲ ਇਹ ਕਰਨੀ ਆ ਵੀ ਤੁਹਾਡੇ ਵਿਆਹ ਨੂੰ 5 ਸਾਲ ਹੋ ਗਏ ਆ।
ਹਾਂਜੀ।
ਤੇ ਤੈਨੂੰ ਵੀ ਪਤਾ ਵਾ ਵੀ ਸਾਰਾ ਕੰਮ ਜੋਬਨ ਕਰਦਾ ਸੀ ਤੇ ਤੂੰ ਵੀ ਸਿਲਾਈ ਕਢਾਈ ਦਾ ਕੰਮ ਕਰਦੀ ਆ। ਤੇ ਜੇ ਲਵਲੀ ਨੇ ਤੁਹਾਨੂੰ ਪੈਲੀ ਠੇਕੇ ਤੇ ਦੇ ਹੀ ਦਿੱਤੀ ਆ ਤੇ ਜੋਬਨ ਕਹਿਣ ਡਿਆ ਵੀ ਠੇਕੇ ਜੋਗੇ ਪੈਸੇ ਹੀ ਮੇਰੇ ਕੋਲ ਹੈ ਨਹੀਂ ਆ, ਤੇ ਫੇਰ ਨਾ ਕੰਮ ਕਰਨ ਦਾ ਕੀ ਫਾਇਦਾ ਜੇ ਤੁਹਾਡੇ ਕੋਲ ਪੈਸਾ ਕੋਈ ਹੈ ਨਹੀਂ ਆ ਤੇ?
ਪਹਿਲੀ ਗੱਲ ਤੇ ਮੰਮੀ ਜੀ ਇਹ ਆ ਵੀ ਤੁਹਾਡਾ ਤੇ ਮੇਰੇ ਨਾਲ ਗੱਲ ਕਰਨ ਦਾ ਕੋਈ ਕੰਮ ਹੀ ਨਹੀਂ ਬਣਦਾ ਹੈਗਾ। ਤੁਹਾਨੂੰ ਤੇ ਮੇਰੇ ਨਾਲ ਗੱਲ ਕਰਨੀ ਨਹੀਂ ਚਾਹੀਦੀ। ਤੁਸੀਂ ਇਹਨਾਂ ਨਾਲ ਕਰੋ, ਇਹ ਤੁਹਾਡੇ ਨਾਲ ਕਰਨ। ਨਾ ਤੇ ਮੈਂ ਪੈਲੀ ਵੰਡਾਉਣ ਦੇ ਹੱਕ 'ਚ ਹੀ ਤੇ ਨਾ ਹੀ ਠੇਕੇ ਲੈਣ ਦੇ ਹੱਕ ਵਿੱਚ ਹੀ। ਉਹ ਤੁਸੀਂ ਸਾਨੂੰ ਕਿਹਾ ਤੇ ਅਸੀਂ ਲਈ। ਬਾਕੀ ਰਹੀ ਗੱਲ ਠੇਕਾ ਦੇਣ ਦੀ ਉਹਨਾਂ ਨੂੰ, ਤੁਸੀਂ ਦੱਸੋ ਵੀ ਅਸੀਂ ਕੋਲੋਂ ਦੇ ਕੇ ਤੇ 6 ਮਹੀਨੇ ਕਿੱਥੋਂ ਵਰਤਨੇ ਪੈਸੇ?
ਮੇਰੀ ਗੱਲ ਸੁਣ ਪੁੱਤ, ਜਦੋਂ ਪੈਲੀ ਠੇਕੇ ਤੇ ਲਈਏ ਨਾ ਤੇ ਠੇਕਾ ਪਹਿਲਾਂ ਹੀ ਦੇਣਾ ਪੈਂਦਾ ਵਾ। ਅਸੀਂ ਵੀ ਪੈਲੀਆਂ ਵਾਹੁੰਦੇ ਰਹੇ ਆ, ਪਹਿਲਾਂ ਠੇਕਾ ਦਿੰਦੇ ਰਹੇ ਆ, ਤੇ ਨਾਲੇ ਉਹਨੇ ਵਿਚਾਰੇ ਨੇ ਇਹੋ 2 ਕਿੱਲਿਆਂ ਦਾ ਠੇਕਾ ਲੈ ਕੇ ਖਾਣਾ ਵਾ।
ਚਲੋ ਮੰਮੀ ਜੀ, ਐਡੀ ਗੱਲ ਤੇ ਹੈ ਨਹੀਂ ਆ ਵੀ ਉਹਦੇ ਕੋਲ ਕੱਖ ਵੀ ਹੈ ਨਹੀਂ। ਉਹ ਤੇ ਕਹਿੰਦਾ ਸਹੁਰਿਆਂ ਨੌਕਰੀ ਵੀ ਮਿਲ ਜਾਣੀ ਆ ਤੇ ਪੈਲੀ ਵੀ ਮਿਲ ਜਾਣੀ ਆ, ਤੇ ਲੈ ਆਵੇ ਹੁਣ।
ਤੇ ਲੈ ਆਊਗਾ, ਇਹਦੇ ਵਿੱਚ ਤੁਹਾਨੂੰ ਦੁੱਖ ਵਾਲੀ ਕਿਹੜੀ ਗੱਲ ਵਾ? ਨੌਕਰੀ ਵੀ ਦਵਾਈ ਦਊ ਉਹਦਾ ਸਹੁਰਾ, ਤਾਂ ਹੀ ਉਹਨਾਂ ਗੱਲ ਛੇੜੀ ਆ।
ਮੰਮੀ ਜੀ, ਦੁੱਖ ਵਾਲੀ ਗੱਲ ਕੋਈ ਨਹੀਂ ਆ। ਬਾਕੀ ਤੁਸੀਂ ਕਹਿੰਦੇ ਹੋ ਵੀ ਅਸੀਂ ਪਹਿਲਾਂ ਠੇਕਾ ਦਿੰਦੇ ਰਹੇ ਆ, ਫਿਰ ਤੇ ਗੱਲ ਆਪਣੇ ਪਰਾਏ ਵਾਲੀ ਹੋ ਗਈ ਨਾ। ਬਾਹਰ ਦੇ ਲੋਕਾਂ ਨੂੰ ਨਹੀਂ ਠੇਕਾ ਦੇਣਾ ਪਹਿਲਾਂ ਚੰਗਾ ਜੇ ਇਹਨੂੰ ਹੀ ਦੇਣਾ ਵਾ ਤੇ।
ਦੱਸ ਪੁੱਤ, ਤੂੰ ਤੇ ਗੱਲ ਦਾ ਗੁੱਸਾ ਹੀ ਕਰ ਗਈ ਆ ਵੀ ਮੰਮੀ ਨੇ ਆਹ ਗੱਲ ਕਹਿਤੀ ਆ। ਉਹਨਾਂ ਨੇ ਇਹੋ ਹੀ ਵਰਤਣਾ ਵਾ, ਅਜੇ ਨੌਕਰੀ ਉਹਨੂੰ ਮਿਲੀ ਤੇ ਨਹੀਂ ਆ ਨਾ, ਨਾ ਸਹੁਰਿਆਂ ਦਾ ਜੇ ਪੈਲੀ ਲਿਆਇਆ ਵਾ। ਜਦੋਂ ਲਿਆਊਗਾ ਨੌਕਰੀ ਮਿਲ ਜੂਗੀ, ਫਿਰ ਕੋਈ ਨਹੀਂ 6 ਮਹੀਨੇ ਠਹਿਰ ਕੇ ਲੈ ਲਿਆ ਕਰੂਗਾ।
ਮੰਮੀ ਜੀ, ਉਹਨਾਂ ਤੇ ਹੀ ਵਰਤਨੇ ਆ, ਤੇ ਤੁਸੀਂ ਦੱਸੋ ਵੀ ਅਸੀਂ ਕੁੜੀ ਨਹੀਂ ਸਕੂਲੇ ਪਾਉਣੀ, ਅਸੀਂ ਉਹ ਕਿੱਥੋਂ ਪਾਉਣੀ ਆ? ਹੁਣ ਤੁਸੀਂ ਇਹ ਕਹਿਣਾ ਵਾ ਵੀ ਤੁਸੀਂ ਜਿੱਥੋਂ ਮਰਜ਼ੀ ਕਰੋ।
ਵੇਖ ਪੁੱਤ, ਜਦੋਂ ਤੁਸੀਂ ਪੈਲੀ ਆਪੋ ਆਪਣੀ ਲੱਲੀ ਆ ਨਾ, ਹੁਣ ਜਿੱਥੋਂ ਮਰਜ਼ੀ ਖਰਚਾ ਕਰੋ। ਨਾ ਤਾਂ ਤੁਸੀਂ ਸਾਡੀ ਸਲਾਹ ਨਾਲ ਵੱਖਰੇ ਹੋਏ ਜੇ ਤੇ ਨਾ ਤੁਸੀਂ ਸਾਨੂੰ ਪੁੱਛਿਆ ਵਾ।
ਫਿਰ ਮੰਮੀ ਜੀ, ਗੱਲ ਇਦਾਂ ਵਾ ਵੀ ਤੁਸੀਂ ਸਾਨੂੰ ਜ਼ਿਆਦਾ ਵਾਰੀ ਨਾ ਕਹੋ ਵੀ ਪਹਿਲਾਂ ਉਹਨੂੰ ਠੇਕਾ ਦਿਓ ਜਾਂ ਕਿੱਦਾਂ ਕਰੋ। ਉਹ ਆਪਣਾ ਖਰਚਾ ਜਿੱਥੋਂ ਮਰਜ਼ੀ 6 ਮਹੀਨੇ ਚਲਾਵੇ। ਅਸੀਂ ਕਣਕ ਬੀਜੀ ਹੈ ਤੇ ਅਸੀਂ ਵੱਢ ਲਾਂਗੇ, ਤੇ ਮੁੜ ਕੇ ਬਾਅਦ ਚ ਨਾ ਹੀ ਬੀਜਦੇ ਆ ਤੇ ਨਾ ਵੱਢਦੇ ਆ। ਆਪਣੀ ਪੈਲੀ ਭਾਵੇਂ ਸ਼ਰੀਕਾਂ ਨੂੰ ਦਵੇ ਤੇ ਜਿਹਨੂੰ ਮਰਜ਼ੀ ਦਵੇ।
ਚੱਲ ਹਾਂ ਗੱਲ ਮੈਂ ਉਹਨਾਂ ਨੂੰ ਕਹਿ ਦੂੰਗੀ, ਪਰ ਜਿਹੜੀ ਕਣਕ ਬੀਜੀ ਆ ਨਾ, 6 ਮਹੀਨਿਆਂ ਦਾ ਠੇਕਾ ਤਾਂ ਉਹਨੂੰ ਫੜਾਓ ਨਾ।
ਹੁਣ ਮੰਮੀ, ਪਹਿਲਾਂ ਵਾਲੀ ਤੇ ਕੋਈ ਗੱਲ ਨਹੀਂ ਹੋਈ ਪਹਿਲਾਂ ਠੇਕਾ ਦੇਣ ਵਾਲੀ। ਬਾਕੀ ਇਹਨਾਂ ਨਾਲ ਗੱਲ ਕਰਕੇ ਵੇਖ ਲਓ, ਜੇ ਦਿੰਦੇ ਆ ਤੇ ਠੀਕ ਆ, ਤੇ ਜੇ ਇਸ ਗੱਲ ਤੇ ਵੀ ਨਹੀਂ ਰਾਜੀ ਤੇ ਅਸੀਂ ਹੁਣੇ ਛੱਡ ਦਿੰਨੇ ਆ।
ਹਾਂ ਗੱਲ ਜਿਹੜੀ ਆ ਨਾ, ਫਿਰ ਜ਼ਬਾਨ ਵਾਲੀ ਗੱਲ ਤਾਂ ਨਾ ਨਾ ਹੋਈ।
ਜ਼ਬਾਨ ਵਾਲੀ ਤੇ ਫਿਰ ਮੰਮੀ ਜੀ ਲਵਲੀ ਦੀ ਵੀ ਨਾ ਹੋਈ। ਕਦੇ ਕਹਿੰਦਾ ਪੈਲੀ ਵੱਖਰੀ ਕਰ ਦੋ, ਜੇ ਵੱਖਰੀ ਕੀਤੀ ਆ ਫਿਰ ਕਹਿੰਦਾ ਵੀ ਹੁਣ ਠੇਕੇ ਤੇ ਲੈ ਲਓ। ਤੁਸੀਂ ਦੱਸੋ ਵੀ ਕੀ ਕਰੀਏ?
ਦੂਜੀ ਗੱਲ ਇਹ ਆ ਵੀ ਜੋਬਨ ਕਹਿਣ ਡਿਆ ਵੀ ਜਿੱਦਾਂ ਪੈਲੀ ਦੇ ਤਿੰਨ ਹਿੱਸੇ ਕੀਤੇ ਤਾਂ ਘਰ ਦੇ ਕਰਨੇ ਆ, ਉਹ ਨਹੀਂ ਉਹ ਸਾਨੂੰ ਮਨਜ਼ੂਰ।
ਤੇ ਫਿਰ ਅਸੀਂ ਕਿੱਥੇ ਜਾਈਏ ਮੰਮੀ ਜੀ?
ਸਾਰੀ ਉਮਰ ਇਹ ਘਰ ਬਣਾਉਂਦੇ ਰਹੇ, ਹਵੇਲੀ ਘਰ ਬਣਾਉਣਾ ਨਾ ਦੂਜਾ, ਜਦੋਂ ਤੁਸੀਂ ਦੋਵੇਂ ਜਾਣੇ ਹਿੱਸਾ ਪਾਓਗੇ, ਲਵਲੀ ਤੇ ਜੋਬਨ ਹਿੱਸਾ ਪਾਉਣਗੇ ਤੇ ਘਰ ਬਣਾਉਣਗੇ। ਸਾਡੇ ਵੱਲੋਂ 1 ਰੁਪਈਏ ਦੀ ਆਸ ਨਾ ਰੱਖੋ ਵੀ ਮੰਮੀ ਡੈਡੀ ਸਾਨੂੰ ਦੇ ਦੇਣਗੇ।
ਮੰਮੀ ਜੀ, ਉਹ ਤੇ ਸਾਨੂੰ ਪਹਿਲਾਂ ਹੀ ਪਤਾ ਵਾ ਵੀ ਆਸ ਸਾਨੂੰ ਕੋਈ ਨਹੀਂ। ਹੁਣ ਹੀ ਤੁਸੀਂ ਦਿਖਾਤਾ ਵਾ ਵੀ ਲਵਲੀ ਨੂੰ ਠੇਕਾ ਦਿਓ ਪਹਿਲਾਂ ਤੇ ਆਹ ਕਰੋ। ਅਸੀਂ ਦੱਸੋ ਕੀ ਕੀ ਕਰੀਏ? ਸਾਨੂੰ ਘਰ ਵੀ ਤੇ ਬਣਾਉਣਾ ਹੀ ਪੈਣਾ ਵਾ।
ਪੁੱਤ, ਤੁਸੀਂ ਉਹਨੂੰ ਵਾਧੂ ਪੈਸੇ ਤੇ ਨਹੀਂ ਦੇਣੇ, ਜੋ ਬਣਦਾ ਉਹੀ ਦੇਣਾ ਵਾ।
ਫਿਰ ਅਸੀਂ ਫਸਲ ਤੋਂ ਬਾਅਦ ਵੇਖ ਲਾਂਗੇ, ਦੇਣੇ ਹੋਣਗੇ ਠੀਕ ਆ, ਨਹੀਂ ਤੇ ਹੁਣ ਅਸੀਂ ਹੁਣੇ ਛੱਡ ਦਿੰਨੇ ਆ, ਹੁਣ ਹੈ ਨਹੀਂ ਸਾਡੇ ਕੋਲ।
ਜੇ ਹੁਣ ਨਾ ਦਓਗੇ, ਚਾਰ ਭੈਣ ਭਰਾ ਲਿਆਊਗਾ, ਫੇਰ ਚੰਗੇ ਰਹੋਗੇ?
ਅਸੀਂ ਪਹਿਲੀ ਛੱਡ ਹੀ ਦਿੰਨੇ ਆ, ਭੈਣ ਭਰਾ ਕਿਉਂ ਇਕੱਠੇ ਕਰਕੇ ਕਲੇਸ਼ ਪਾਉਣਾ ਵਾ, ਨਾਲੇ ਸ਼ਰੀਕੇ ਨੂੰ ਦੱਸਾਂਗੇ। ਦੂਜੀ ਗੱਲ ਇਹ ਆ, ਜੇ ਉਹਨੂੰ ਆਉਂਦੀ ਸਹੁਰਿਆਂ ਤੋਂ ਤੇ ਲੈ ਆਵੇ।
ਇਹਦੇ ਵਿੱਚ ਤੁਹਾਨੂੰ ਦੁੱਖ ਵਾਲੀ ਗੱਲ ਨਹੀਂ ਕੋਈ ਹੋਣੀ ਚਾਹੀਦੀ। ਜੇ ਉਹਨੇ ਲਿਆਉਣੀ ਆ ਨਾ, ਤੇ ਤੂੰ ਵੀ ਲੈ ਆ। ਤੂੰ ਵੀ ਬਥੇਰਾ ਕਹਿੰਦੀ ਹੁੰਦੀ ਸੀ ਮੇਰੇ ਭਰਾ ਦੀ ਇੰਨੀ ਪੈਲੀ, ਇੰਨੀ ਪੈਲੀ, ਜੇ ਉਹ ਵੀ 2 ਕਿੱਲੇ ਤੈਨੂੰ ਦੇ ਦੇ ਲੱਗਾ ਤੇ ਆਖਰ ਕਿੱਧਰ ਦੀ ਆਜੂ?
ਮੰਮੀ ਜੀ, ਜੇ ਮੈਂ ਕਹਿੰਦੀ ਸੀ ਨਾ 2 ਕਿੱਲੇ ਪੈਲੀ ਆ, ਤੇ ਮੈਂ ਮੰਗ ਮੰਗ ਕੇ ਨਹੀਂ ਸੀ ਦੱਸਦੀ ਵੀ ਮੇਰੇ ਭੈਣ ਭਰਾ ਆਹ ਕਰਦੇ ਨੇ, ਉਹ ਕਰਦੇ। ਆਉਂਦਿਆਂ ਅਗਲੀ ਨੇ ਤੁਹਾਨੂੰ ਹੱਥਾਂ ਦੇ ਨਚਾਉਣਾ ਸ਼ੁਰੂ ਕਰਤਾ ਕਿ ਨਹੀਂ?
ਬਸ ਉਹਨੇ ਪੈਸੇ ਮੰਗੇ ਆ ਤੇ ਤੂੰ ਜ਼ਬਾਨ ਚਲਾਉਣ ਡਿਆ ਵੀ ਆਵੇ ਤੇਰੇ ਗਾੜੀ ਜੋੜੇ ਹੱਥ, ਤੂੰ ਘੱਟ ਵਾ ਉਹਦੇ ਨਾਲੋਂ।
ਹੱਦ ਹੋ ਗਈ ਹੈ ਮੰਮੀ ਜੀ, ਉਹੀ ਗੱਲਾਂ, ਜਿਹੜਾ ਬੰਦਾ ਦੱਬਦਾ ਉਹਨੂੰ ਦਬਾਈ ਜਾਓ ਵਾਰੀ-ਵਾਰੀ।
ਯਾਰ ਡੈਡੀ ਦਾ ਫੋਨ ਆਉਣ ਡਿਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹੋਰ ਸੁਣਾਓ, ਠੀਕ ਠਾਕ? ਹਾਂ ਹਾਂ, ਠੀਕ ਠਾਕ ਆ, ਸਾਰੇ ਵਧੀਆ ਜੀ। ਠੀਕ ਹੈ, ਠੀਕ ਆ। ਨਹੀਂ ਨਹੀਂ, ਉਹ ਕੰਮ ਦਾ ਤਾਂ ਮੈਂ ਪਤਾ ਕੀਤਾ ਵਾ ਤੇ ਉਹ ਕਹਿਣ ਡੇ ਆ ਜੇ ਟਾਈਮ ਲੱਗ ਜਾਣਾ ਵਾ, ਇੱਕ ਦੋ ਦਿਨ ਲੱਗ ਜਾਣੇ ਆ। ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨਾਂ ਦਾ ਨੰਬਰ ਵੀ ਕੀ ਕਰਨਾ ਤੁਸੀਂ। ਕੋਈ ਗੱਲ ਨਹੀਂ, ਮੈਂ ਕਰਨਾ ਵਾ ਫੇਰ ਪਤਾ ਤੇ ਮੈਂ ਤੁਹਾਨੂੰ ਦੱਸਣਾ ਵਾ ਫਿਰ ਕਿੰਨੇ ਕੁ ਦਿਨ ਲੱਗਣੇ ਭਲਾ। ਉਦੋਂ ਤਾਂ ਕਹਿਣ ਡੇ ਹਫ਼ਤੇ ਕੁ ਤੱਕ ਦੇ ਦਿੰਦੇ ਆ। ਹਾਂਜੀ। ਚਲੋ ਕੋਈ ਗੱਲ ਨਹੀਂ, ਮੈਂ ਨੰਬਰ ਸੈਂਡ ਕਰ ਦਿੰਦਾ ਤੁਹਾਨੂੰ। ਉਹ ਨਾਲੇ ਤੁਹਾਨੂੰ ਵੀ ਪਤਾ ਵਾ, ਜਦੋਂ ਕਿਸੇ ਦਫ਼ਤਰ ਨੂੰ ਛੱਡੀਏ ਨਾ, ਉਹਨਾਂ ਨੂੰ ਪਤਾ ਵਾ ਵੀ ਹੁਣ ਬੰਦਾ ਵੀ ਰੱਖਣਾ ਪੈਣਾ ਵਾ ਤੇ ਚੱਲ ਇਹਨੂੰ ਵੀ ਖਰਾਬ ਕਰਨੀ, ਕੀ ਪਤਾ ਟਿਕਿਆ ਰਹੇ। ਹਾਂ, ਚਲੋ ਕੋਈ ਗੱਲ ਨਹੀਂ, ਲੱਗਾ ਤੁਹਾਡਾ ਬੰਦਾ ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੇ ਦਿੰਦਾ ਨੰਬਰ, ਫਿਰ ਤੁਸੀਂ ਕਰ ਲਿਓ ਫੋਨ ਆਪੇ ਜਾਂ ਤੁਸੀਂ ਮਿਲ ਲਿਓ ਫਿਰ ਆਣ ਕੇ ਆਪੇ ਉਹਨਾਂ ਨੂੰ। ਚਲੋ ਠੀਕ ਹੈ ਜੀ, ਓਕੇ। ਦੱਸ ਮੈਨੂੰ ਡਿਆ ਵਾ ਫੋਨ ਕਰਨ ਵੀ ਤੂੰ ਕੁੜੀ ਨੂੰ ਕਰ, ਹੋਰ ਹੀ ਸਿਆਪਾ ਗਲ ਪਾਤਾ ਵਾ। ਦੱਸ ਮੈਂ ਇਹਨੂੰ ਨੰਬਰ ਕਿੱਥੋਂ ਦੇਵਾਂ?
ਆਏ ਹਾਏ, ਕੀ ਹੋ ਗਿਆ? ਇਕੱਲੇ ਕਿਉਂ ਬੋਲੀ ਜਾਂਦੇ ਆ?
ਉਹ ਯਾਰ ਡੈਡੀ ਦਾ ਆਉਣ ਡਿਆ ਸੀ ਫੋਨ।
ਅੱਛਾ।
ਉਹ ਕਹਿਣ ਡਿਆ ਵੀ ਮੈਨੂੰ ਦਫ਼ਤਰ ਵਾਲਿਆਂ ਦਾ ਨੰਬਰ ਦੇ, ਤੇ ਤੂੰ ਗੱਲ ਨਹੀਂ ਕੀਤੀ ਮਾਤਾ ਨਾਲ, ਮੈਂ ਕਿਹੜੇ ਦਫ਼ਤਰ ਵਾਲਿਆਂ ਦਾ ਨੰਬਰ ਦੇਵਾਂ ਹੁਣ ਉਹਨੂੰ?
ਤੇ ਮੈਂ ਤੇ ਮੰਮੀ ਜੀ ਨੂੰ ਕੱਲ ਫੋਨ ਲਾਇਆ ਸੀ, ਉਹ ਕਹਿੰਦੇ ਸੀ ਕੋਈ ਨੀ, ਮੈਂ ਡੈਡੀ ਜੀ ਨਾਲ ਗੱਲ ਕਰਦੀ ਆ। ਉਹਨਾਂ ਫਿਰ ਕੀਤੀ ਹੋਣੀ, ਤਾਂ ਹੀ ਪੁੱਛਣ ਦੇ ਆ ਤੁਹਾਨੂੰ।
ਤੇ ਯਾਰ ਜਦੋਂ ਪਤਾ ਵਾ ਵੀ ਮੈਂ ਕਿਤੇ ਲੱਗਾ ਹੀ ਨਹੀਂ ਆ ਤੇ ਮੈਂ ਨੰਬਰ ਹੁਣ ਕਿੱਥੋਂ ਦੇਵਾਂ ਉਹਨੂੰ?
ਇਹਦੇ ਵਿੱਚ ਹੁਣ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ। ਮੈਨੂੰ ਇਹ ਦੱਸੋ ਵੀ ਮੇਰੀ ਹੁਣ ਇਹਦੇ ਵਿੱਚ ਕੀ ਗਲਤੀ ਆ?
ਯਾਰ ਮੇਰੀ ਗੱਲ ਸੁਣ, ਤੂੰ ਮੰਮੀ ਨੂੰ ਕਰ ਫੋਨ, ਠੀਕ ਆ ਨਾ? ਉਹਨੂੰ ਕਹਿ ਡੈਡੀ ਨੇ ਕੱਲ ਹੀ ਫੋਨ ਕੀਤਾ ਇਹਨੂੰ। ਐਵੇਂ ਉਹ ਗੱਲ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਉਦੋਂ ਤਾਂ ਮੋਟਰਸਾਈਕਲ ਲੈ ਕੇ ਕਦੀ ਆਨੂੰ ਤੇ ਕਦੀ ਉਹਨੂੰ ਸੜਕਾਂ ਤੇ ਘੁੰਮਦੇ ਸੀ।
ਉਹ ਮੇਰੀ ਗੱਲ ਸੁਣ, ਉਦੋਂ ਤੂੰ ਵੀ ਬਥੇਰਾ ਝੂਠ ਬੋਲਿਆ ਮੇਰੇ ਨਾਲ, ਠੀਕ ਆ ਨਾ?
ਮੈਂ ਕੀ ਝੂਠ ਬੋਲਿਆ ਵਾ?
ਐਵੇਂ ਉਹ ਗੱਲ। ਉਹ ਤੂੰ ਮੰਮੀ ਨੂੰ ਫੋਨ ਲਾ ਕੇ ਤੇ ਕਹਿ।
ਮੈਂ ਤੇ ਫਸ ਗਈ ਆ ਸਗੋਂ ਇੱਥੇ ਆ ਕੇ, ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਵਿਆਹ ਕਰਾਉਣਾ ਹੀ ਨਹੀਂ ਸੀ।
ਉਹ ਮੈਂ ਜਿਹੜੀ ਗੱਲ ਕਹਿਣ ਡਿਆ ਵਾਂ ਨਾ, ਫੋਨ ਲਾ ਕੇ ਕਹਿ ਵੀ ਉਹਨਾਂ ਕੋਲ ਹੈ ਨਹੀਂ ਆ ਕੁਛ ਵੀ ਤੇ ਨਾ ਕਿਤੇ ਲੱਗੇ ਹੀ ਆ। ਤੁਸੀਂ ਡੈਡੀ ਨੂੰ ਸਿੱਧੀ ਗੱਲ ਦੱਸ ਦਿਓ, ਜੇ ਦਵਾਉਣੀ ਨੌਕਰੀ ਦਵਾਓ, ਨਹੀਂ ਤੇ ਮੈਂ ਗੱਲਾਂ ਨਹੀਂ ਸੁਣਨੀਆਂ ਕਿਸੇ ਦੀਆਂ।
ਆਹ ਚੰਗੀ ਗੱਲ ਜੇ।
ਉਹਨੂੰ ਫੋਨ ਕਰਨਾ ਪੈਣ ਡਿਆ ਜਿਹਨੂੰ ਜਿਹਨੂੰ ਨਹੀਂ ਕੀਤਾ ਅੱਗੇ।
ਤੇ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਤੁਹਾਡੇ ਵਾਸਤੇ ਹੀ ਡਈ ਆ ਮੈਂ, ਨੌਕਰੀ ਕਿਤੇ ਲੈ ਲੈਣੀ ਜਾ ਕੇ, ਤੁਹਾਡੇ ਵਾਸਤੇ ਹੀ ਡਈ ਆ ਮੈਂ ਵੀ ਕਰਨਾ।
ਉਹ ਮੈਨੂੰ ਨੀ ਗਾ ਇਹ ਗੱਲ ਦਾ ਪਤਾ, ਮੰਮੀ ਨੂੰ ਫੋਨ ਲਾ ਜਾ ਕੇ।
ਉਲਟਾ ਮੇਰੇ ਦੁਆਲੇ ਹੋਈ ਜਾਂਦੇ ਤੁਸੀਂ ਆ ਕੇ, ਹੱਦ ਹੋਈ ਪਈ ਹੈ। ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਇਸ ਘਰ ਵਿੱਚ ਆਉਂਦੀ ਨਾ। ਪਹਿਲਾਂ ਕਹਿੰਦੇ ਸੀ ਗੱਡੀਆਂ ਬੜੀਆਂ, ਉਹ ਬੜਾ, ਜੇ ਬੜਾ, ਫੁੱਲਾਂ ਤੇ ਫੜਾਂ ਹੀ ਬੜੀਆਂ ਮਾਰਦੇ ਸੀ, ਸਾਡੇ ਘਰ ਉਹ ਵੀ ਹੈਗਾ, ਜੇ ਵੀ ਹੈਗਾ ਵਾ। ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਾ ਵੀ ਇੱਥੇ ਤੇ ਕੱਖ ਵੀ ਨਹੀਂ ਹੈਗਾ। ਮੈਂ ਤੇ ਫਸ ਹੀ ਗਈ ਆ ਸੱਚੀ। ਏਦਾਂ ਕਰਦੀ, ਮੰਮੀ ਨੂੰ ਫੋਨ ਲਾਉਣੀ ਆ ਪਿੰਡ ਤੇ ਉਹਨਾਂ ਨੂੰ ਪੁੱਛਦੀ ਆ ਕਿ ਤੁਸੀਂ ਕੀ ਤਮਾਸ਼ਾ ਡਏ ਵੇਖਣਾ ਸਾਡਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ। ਗਰਮ ਮੰਮੀ ਕਾਹਦੇ ਹੋਣਾ ਵਾ, ਕੁਛ ਨਹੀਂ, ਬਸ ਇਦਾਂ ਹੀ ਤੇ ਘਰ ਦੇ ਵਿੱਚ 100 ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਮੰਮੀ ਗੱਲਬਾਤ ਕਾਹਦੀ ਹੋਣੀ ਆ? ਮੰਮੀ ਜੀ, ਤੁਸੀਂ ਤਾਂ ਸਾਨੂੰ ਫਸਾ ਹੀ ਦਿੱਤਾ ਵਾ ਇੱਥੇ। ਗੱਲ ਅੰਮੀ ਕੀ ਹੋਣੀ ਆ, ਤੁਸੀਂ ਨੌਕਰੀ ਵੱਲੋਂ ਡਏ ਆ ਕਹਿਣ, ਚਾਹੇ ਤੇ ਲਵਾ ਦਿਓ ਤੇ ਚਾਹੇ ਫਿਰ ਹਾਂ ਨਾ ਦਾ ਜਵਾਬ ਦੇ ਦਿਓ ਸਾਨੂੰ ਇੱਕ। ਹਾਂਜੀ ਮੰਮੀ, ਡੈਡੀ ਜੀ ਦਾ ਆਇਆ ਸੀ ਫੋਨ, ਹੁਣੇ ਕਰਨ ਦੇ ਸੀ। ਇਹੀ ਮੇਰੇ ਦੁਆਲੇ ਹੋਣ ਦੇ ਆ ਤੇ ਹੋਰ ਮੈਂ ਕੱਲ ਹੀ ਗਰਮ ਹੋਣਾ ਵਾ, ਦੱਸੋ। ਉਹੀ ਮੈਂ ਵੀ ਚਲੋ ਇਹਨਾਂ ਦਾ ਹੀ ਸੋਚਣ ਦੀ ਆ ਵੀ ਚੱਲ ਕਿਤੇ ਲੱਗ ਜਾਣਗੇ ਤੇ ਚੱਲ ਘਰ ਦਾ ਕੁਝ ਸਵਾਰਿਆ ਜਾਊਗਾ। ਉਲਟਾ ਮੇਰੇ ਦੁਆਲੇ ਹੋਣ ਦੇ ਆ। ਗਲਤੀਆਂ ਆਪਣੀਆਂ ਨਹੀਂ ਮੰਨਣੀਆਂ। ਹਾਂਜੀ ਮੰਮੀ, ਕਰਕੇ ਸਲਾਹ ਨਾ ਤੇ ਮੈਨੂੰ ਦੱਸੋ, ਇੱਕ ਗੱਲ ਦੱਸ ਦਿਓ ਵੀ ਚਾਹੇ ਤੁਸੀਂ ਲਵਾਉਣਾ ਵਾ ਕਿ ਨਹੀਂ ਲਵਾਉਣਾ ਤੇ ਕੰਮ ਨਿਬੇੜੋ, ਮੇਰੀ ਵੀ ਖਲਾਸੀ ਹੋਵੇ ਇਥੋਂ। ਚਲੋ ਠੀਕ ਆ, ਮੈਂ ਰੱਖਦੀ ਆ। ਉਹ ਨਹੀਂ ਨਹੀਂ, ਟੈਨਸ਼ਨ ਕਾਹਦੀ ਲੈਣੀ ਆ? ਨਹੀਂ ਨਹੀਂ, ਮੂਡ ਠੀਕ ਹੀ ਆ ਮੇਰਾ, ਹੋਰ ਕੀ ਹੋਣਾ ਵਾ। ਚਲੋ ਠੀਕ, ਕੋਈ ਨਹੀਂ, ਮੈਂ ਕਰਦੀ ਬਾਅਦ ਚ, ਕਰਦੀ ਕਰਦੀ, ਕੋਈ ਨਹੀਂ। ਮੂਡ ਤੇ ਖਰਾਬ ਹੋਣਾ ਹੀ ਆ, ਗੱਲਾਂ ਹੀ ਇਦਾਂ ਦੀਆਂ ਕਰ ਦਿੰਦੇ ਆ।
ਪੁੱਤ, ਸਫਾਈ ਕਰਨ ਡਈ ਆ?
ਹਾਂਜੀ ਅੰਮੀ ਜੀ, ਆਜੋ।
ਅੱਛਾ, ਰੋਟੀ ਪਾਣੀ ਖਾ ਲੈਣਾ ਸੀ ਤੂੰ, ਬਣਿਆ ਵਾ।
ਕੋਈ ਨਹੀਂ ਅੰਮੀ ਜੀ, ਖਾ ਲੈਂਦੇ ਰੋਟੀ, ਹਜੇ ਦਿਲ ਨਹੀਂ ਕਰਨ ਦਿਆ।
ਅੱਛਾ ਅੱਛਾ।
ਹਾਂਜੀ।
ਤੇ ਪੁੱਤ, ਮੈਂ ਤੇਰੇ ਵੱਲ ਆਈ ਹਾਂ ਤੇ ਲਵਲੀ ਕਹਿਣ ਡਿਆ ਸੀ ਵੀ ਡੈਡੀ ਨੇ ਫੋਨ ਕੀਤਾ ਵਾ, ਮੈਨੂੰ ਨੌਕਰੀ ਤੇ ਰਖਾਉਣ ਡਏ ਆ, ਤੇ ਹੋਈ ਗੱਲ ਡੈਡੀ ਨਾਲ ਫਿਰ?
ਹਾਂਜੀ, ਦੱਸੋ। ਹਾਂਜੀ ਅੰਮੀ ਜੀ, ਕਰਨ ਦੇ ਹੀ ਅੱਗੇ।
ਅੱਛਾ।
ਹੋਈ ਇਹ ਗੱਲ, ਆਖਣ ਦੇ ਕੋਈ ਨਹੀਂ, ਕੱਢਦੇ ਆ ਹੱਲ।
ਅੱਛਾ ਅੱਛਾ, ਚੱਲ ਪੁੱਤ, ਮੈਂ ਵੀ ਇਹੋ ਹੀ ਗੱਲ ਕਹਿੰਨੀ ਆ ਵੀ ਲੱਗ ਜੂਗਾ ਨਾ ਕਿਸੇ ਕੰਮ ਤੇ, ਤੇ ਤੈਨੂੰ ਵੀ ਸੁੱਖ ਹੋ ਜਾਊਗਾ ਤਾਂ ਸਾਨੂੰ ਵੀ ਚੱਲ ਸੁੱਖ ਹੋ ਜਾਊਗਾ, ਧੀ ਪੁੱਤ ਕੰਮ ਤੇ ਲੱਗਾ ਹੀ ਚੰਗਾ ਵਾ।
ਹਾਂਜੀ। ਉਹੋ ਹੀ ਨਾ ਅੰਮੀ ਜੀ, ਮੈਂ ਵੀ ਚਲੋ ਇਹਨਾਂ ਦਾ ਹੀ ਸੋਚਣ ਦੀ ਆ ਕਿ ਬੰਦਾ ਆਰੇ ਲੱਗਾ ਹੋਏ ਨਾ, ਐਦਾਂ ਵਿਹਲਿਆਂ ਵੀ ਕਦੀ ਕਿਤੇ ਬਹੋ, ਕਿਤੇ ਕਿਤੇ ਬਹੋ, ਤੇ ਏਦਾਂ ਟਾਈਮ ਨੀਗਾ ਲੰਘਦਾ ਹੈਗਾ।
ਆਹ ਉਹੋ ਹੀ ਗੱਲ ਪੁੱਤ, ਦੋਵਾਂ ਕਿੱਲਿਆਂ ਚੋਂ ਕੀ ਬਣਦਾ ਵਾ? ਸੌ ਖਰਚੇ ਹੁੰਦੇ ਆ ਤੇ ਮਹਿੰਗਾਈ ਉੱਤੋਂ ਕਿੰਨੀ ਆ।
ਹਾਂਜੀ, ਕੁਛ ਵੀ ਨਹੀਂ ਤੇ। ਤੇ ਖਰਚੇ ਅੰਮੀ ਜੀ ਵਧਣੇ ਹੀ ਆ, ਘਟਣੇ ਨਹੀਂ ਹੈਗੇ।
ਆਹੋ, ਅਜੇ ਤੇ ਦੋਵਾਂ ਜਾਣਿਆਂ ਦਾ ਖਰਚਾ, ਗਾੜੀ ਬਾਲ ਬੱਚਾ ਵੀ ਹੋਣਾ ਵਾ, ਫਿਰ ਸਕੂਲੇ ਵੀ ਪਾਉਣਾ ਉਹਨਾਂ ਨੂੰ, ਵਧਣੇ ਹੀ ਆ ਨਾ ਖਰਚੇ।
ਹਾਂਜੀ। ਉਹੀ ਨਾ। ਹਾਂਜੀ ਹਾਂਜੀ।
ਹੁਣ ਉਹ ਦੂਜਾ ਵੇਖ ਲਾ, ਕੁੜੀ ਨੂੰ ਸਕੂਲ ਪਾਉਣਾ ਵਾ ਤੇ ਤੜਫਦਾ ਫਿਰਨ ਡਿਆ ਵਾ।
ਅੱਛਾ।
ਵੀ ਪੈਸਾ ਹੈ ਨਹੀਂ, ਪੈਸਾ ਹੈ ਨਹੀਂ, ਤੇ ਚੱਲ ਮੈਂ ਤੇ ਇਹ ਆਨੀ ਆ ਵੀ ਮੇਰੇ ਪੁੱਤ ਨੂੰ ਨੌਕਰੀ ਮਿਲ ਜੇ ਤੇ ਕਾਰੋਬਾਰ ਤੇ ਲੱਗ ਜੇ।
ਹਾਂਜੀ।
ਚੱਲ ਇਹ।
ਨਹੀਂ, ਕੋਈ ਨਹੀਂ ਅੰਮੀ ਜੀ, ਮਿਲ ਜਾਣੀ ਆ।
ਹਾਂ ਪੁੱਤ, ਤੂੰ ਆਪ ਕਵੀਂ ਡੈਡੀ ਆਪਣੇ ਨੂੰ।
ਨਹੀਂ, ਮੈਂ ਕੀਤੀ ਹੈ ਸਲਾਹ ਉਹਨਾਂ ਨਾਲ ਤੇ ਉਹ ਫਿਰ ਤੁਹਾਨੂੰ ਪਤਾ ਵੀ ਹੁਣ ਯਕਦਮ ਥੋੜਾ ਸਾਰੇ ਕੰਮ ਹੋ ਜਾਂਦੇ, ਹੌਲੀ ਹੌਲੀ ਆ।
ਚੱਲ ਕੋਈ ਨਹੀਂ, ਤੂੰ ਪਿਆਰ ਨਾਲ ਕਹੀਂ ਵੀ ਡੈਡੀ ਜੀ, ਜਿੰਨੀ ਛੇਤੀ ਹੋ ਸਕਦਾ ਨਾ ਉਨੀ ਛੇਤੀ ਕੰਮ ਕਰੋ ਤੁਸੀਂ।
ਹਾਂਜੀ। ਨਹੀਂ, ਦਏ ਆ ਉਹ ਦੇ ਅੱਗੇ ਦੇ ਹੀ ਫੋਨ ਕਰਨ ਤੇ ਆਖਣ ਦੇ ਸੀ ਕੋਈ ਨਹੀਂ, ਇੱਕ ਦੋ ਦਿਨ ਤੱਕ ਹੋ ਜਾਊਗਾ ਹੱਲ।
ਆਹੋ। ਤੇ ਕੰਮ ਪੁੱਤ ਕਾਹਦਾ ਵਾ?
ਕੰਮ ਮੰਮੀ ਜੀ ਉਹਨਾਂ ਤੇ ਲੱਗ ਹੀ ਆ ਉੱਥੇ।
ਅੱਛਾ।
ਹਾਲੇ ਪੂਰਾ ਪਤਾ ਕਰਕੇ ਉਹਨਾਂ ਨੇ ਦੱਸਿਆ ਨਹੀਂ ਆ, ਦੱਸ ਦੇਣਗੇ।
ਅੱਛਾ ਅੱਛਾ। ਚੱਲ ਇਹ ਆ ਵੀ ਲਾਗੇ ਦਾ ਤਾਂ ਸੌ ਸੁੱਖ ਵਾ, ਜੇ ਹਨੇਰਾ ਵੀ ਹੋ ਜੇ ਤੇ ਬੰਦਾ ਉੱਥੇ ਰਾਤ ਰਹਿ ਪਏ।
ਹਾਂਜੀ। ਉਹੀ ਨਾ।
ਹੈਨਾ?
ਹਾਂਜੀ।
ਚੱਲ ਉਦਾਂ ਤੇ ਬੰਦਾ ਇਹ ਗੱਲ ਕਰ ਲੇ ਵੀ ਮੈਂ ਟਾਈਮ ਨਾਲ ਘਰ ਜਾਣਾ, ਸਿਆਲੀ ਦਿਨ ਵਾ ਨਿੱਕੇ ਨਿੱਕੇ।
ਉਹ ਨਾ।
ਤੇ ਚੱਲ ਵੇਲੇ ਕੋਲੇ ਹਨੇਰਾ ਹੋ ਵੀ ਜਾਂਦਾ ਵਾ।
ਨਹੀਂ, ਹੋ ਜਾਂਦਾ, ਇਹਦਾ ਟਾਈਮ ਹੀ ਲੱਗ ਹੀ ਜਾਂਦਾ ਕਿਤੇ।
ਹੈਨਾ? ਫੇਰ ਲਾਗੇ ਠਾਰ ਹੋਵੇ ਤੇ ਬੰਦਾ ਚੱਲ ਉੱਥੇ ਚੱਲ ਜਾਂਦਾ ਵਾ। ਤੇ ਸਾਡੇ ਵਰਗਿਆਂ ਨੂੰ ਫਿਕਰ ਨਹੀਂ ਹੁੰਦਾ, ਅਸੀਂ ਵੀ ਚੱਲ ਇਹੋ ਕਹਿਣਾ ਵੀ ਆਪਣੇ ਘਰ ਹੀ ਬੈਠਾ ਜਾ ਕੇ।
ਹਾਂਜੀ ਹਾਂਜੀ। ਹਾਂਜੀ। ਨਹੀਂ ਅੰਮੀ ਜੀ, ਜੇ ਕੰਮ ਬਣ ਗਿਆ ਨਾ ਤੇ ਬਹੁਤ ਵਧੀਆ ਹੋਣਾ ਆ।
ਤੇ ਕਿੱਥੇ ਗਿਆ ਵਾ ਲਵਲੀ?
ਹੁਣ ਤੇ ਅੰਮੀ ਜੀ ਫਿਰ ਇੱਧਰ ਹੀ ਪੁਰਾਣੇ ਘਰ ਵੱਲ ਗਏ ਸੀ।
ਇਹ ਉੱਥੇ ਕੀ ਕਰਨੇ, ਇੰਨੀ ਠੰਡ ਵਾ, ਰਜਾਈ ਵਿੱਚ ਬਹਿੰਦਾ ਘੜੀ।
ਐਵੇਂ ਜਾਣ ਕੇ ਹੀ ਬਸ, ਮੈਂ ਤੇ ਆਖਣ ਦੀ ਕਿ ਰੋਟੀ ਪਾਣੀ ਖਾਓ ਤੇ ਹਾਂ ਬਿਸਤਰੇ 'ਚ ਵੜੋ ਤੇ।
ਆ ਜਾਓ, ਰੋਟੀ ਬਣੀ ਆ ਤੇ ਖਾਓ ਦੋਵੇਂ ਜਣੇ।
ਹਾਂਜੀ ਅੰਮੀ ਜੀ, ਕੋਈ ਨਹੀਂ, ਆ ਗਏ ਜੇ। ਮੰਮੀ ਨੂੰ ਪਤਾ ਨਹੀਂ ਅੱਜ ਕੀ ਹੋ ਗਿਆ ਵਾ, ਇਹ ਤੇ ਚੰਗੀਆਂ ਬੜੀਆਂ ਗੱਲਾਂ ਕਰਨ ਦੇ ਆ। ਮੈਨੂੰ ਜਾਪਦਾ ਵਾ ਕਿ ਜੋਤ ਨੇ ਕੋਈ ਨਾ ਕੋਈ ਗੱਲ ਕੀਤੀ ਹੋਣੀ ਆ, ਤਾਂ ਹੀ ਮੇਰੇ ਵੱਲ ਆਈ ਆ ਹੁਣ। ਕੋਈ ਨਹੀਂ, ਲੱਗ ਜੂ ਪਤਾ।